ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਬਹੁਤ ਦੁਖੀ ਨੇ, ਬਹੁਤ ਚਿੰਤਾ ਵਿੱਚ ਰਹਿੰਦੀਆਂ ਨੇ। ਮੈਂ ਵੀ ਬਹੁਤ ਦੁਖੀ ਰਹਿੰਦੀ ਸੀ, ਮੈਂ ਵੀ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿੰਦੀ ਸੀ, ਪਰ guru sahib ji ਸਭ ਕੁਝ ਵੇਖ ਰਹੇ ਸੀ। ਇੱਕ ਸੌ ਦਸ ਪਰਸੈਂਟ ਮੈਂ ਗਰੰਟੀ ਦਿੰਨੀ ਆ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀਆਂ ਚਿੰਤਾਵਾਂ, ਦੁੱਖ ਸਭ ਖਤਮ ਹੋ ਜਾਣਗੇ। ਬਸ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਅੱਜ ਤੁਹਾਡੇ ਨਾਲ ਇੱਕ ਸਾਖੀ ਸ਼ੇਅਰ ਕਰੂੰਗੀ ਜਿਹਨੂੰ ਪੜ੍ਹਨ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ, ਚਿੰਤਾਵਾਂ ਇੱਕਦਮ ਖਤਮ ਹੋ ਗਏ ਸੀ, ਮੇਰੀ ਸੋਚਣੀ ਚੇਂਜ ਹੋ ਗਈ ਸੀ। ਲੇਕਿਨ ਉਸ ਸਾਖੀ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਇੱਕ ਬਹੁਤ ਸੋਹਣੀ ਉਦਾਹਰਣ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਉਹ ਉਦਾਹਰਣ ਦਾ ਸਮਝਣਾ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਮਾਤਾ ਜੀ ਸੀਗੇ ਤੇ ਮਾਤਾ ਜੀ ਨਾ ਮਤਲਬ ਛੇ ਸੱਤ ਸਾਲ ਤੋਂ ਉਹ ਚੁੱਲ੍ਹੇ ਤੇ ਰੋਟੀ ਬਣਾ ਰਹੇ ਸੀ ਤੇ ਇੱਕ ਦਿਨ ਉਹਨਾਂ ਦੇ ਘਰ ਨਾ ਗੁਰਸਿੱਖ ਆਏ ਤੇ ਉਹ ਪ੍ਰਸ਼ਾਦਾ ਛਕਣ ਲਈ ਬੈਠ ਗਏ। ਤਾਂ ਜਦੋਂ ਮੈਂ ਮੇਨ ਮੇਨ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿਉਂਕਿ ਫਿਰ ਵੀਡੀਓ ਬਹੁਤ ਵੱਡੀ ਹੋ ਜੂ। ਤਾਂ ਜਦੋਂ ਪ੍ਰਸ਼ਾਦਾ ਛਕਣ ਲਈ ਬੈਠੇ ਤਾਂ ਉਹਨਾਂ ਵਿੱਚੋਂ ਇੱਕ ਗੁਰਸਿੱਖ ਬੋਲਿਆ, ਕਹਿੰਦੇ ਪ੍ਰਸ਼ਾਦਾ ਬਹੁਤ ਸਵਾਦ ਆ, ਕਹਿੰਦੇ ਤੁਸੀਂ ਚੁੱਲ੍ਹੇ ਤੇ ਬਣਾਇਆ ਹੋਣਾ ਕਿਉਂਕਿ ਚੁੱਲ੍ਹੇ ਦੀ ਰੋਟੀ ਸਵਾਦ ਬਣਦੀ ਹੈ। ਤਾਂ ਮਾਤਾ ਜੀ ਕਹਿੰਦੇ ਹਾਂਜੀ, ਕਹਿੰਦੇ ਚੁੱਲ੍ਹੇ ਤੇ ਵੀ ਬਣਾਇਆ ਤੇ ਬਾਕੀ ਸਾਡੇ ਨਾ ਪੱਥਰ ਦਾ ਤਵਾ, ਕਹਿੰਦੇ ਪੱਥਰ ਦੇ ਤਵੇ ਤੇ ਰੋਟੀ ਹੋਰ ਵੀ ਜ਼ਿਆਦਾ ਸਵਾਦ ਬਣਦੀ ਹੈ। ਉਹਨਾਂ ਵਿੱਚੋਂ ਇੱਕ ਗੁਰਸਿੱਖ ਬੋਲਿਆ, ਕਹਿੰਦੇ ਅੱਛਾ, ਮੈਂ ਤਾਂ ਕਦੇ ਪੱਥਰ ਦਾ ਤਵਾ ਦੇਖਿਆ ਨਹੀਂ, ਲੋਹੇ ਦਾ ਤਵਾ ਤਾਂ ਕਹਿੰਦੇ ਵੀ ਹੁੰਦਾ ਸਾਡੇ ਘਰਾਂ ਵਿੱਚ ਵੀ ਲੋਹੇ ਦਾ ਤਵਾ। ਤਾਂ ਮਾਤਾ ਜੀ ਨੇ ਮਤਲਬ ਆਪਣੀ ਬੇਟੀ ਨੂੰ ਕਿਹਾ ਵੀ ਤੂੰ ਤਵਾ ਲਿਆ ਕੇ ਦਿਖਾ ਬਾਬਾ ਜੀ ਨੂੰ। ਤੇ ਜਦੋਂ ਤਵਾ ਲੈ ਕੇ ਬੇਟੀ ਦਿਖਾਣ ਆਈ ਨਾ, ਤਾਂ ਉਤਨੇ ਉਹਨਾਂ ਦੀ ਬੇਟੀ ਦੇ ਹੱਥੋਂ ਉਹ ਤਵਾ ਉਹਨਾਂ ਨੇ ਦੇਖ ਲਿਆ, ਉਦੋਂ ਬਾਅਦ ਤਵਾ ਹੱਥ ਚੋਂ ਛੁੱਟ ਗਿਆ, ਥੱਲੇ ਡਿੱਗਿਆ, ਪੱਥਰ ਦਾ ਹੋਣ ਕਰਕੇ ਉਹ ਟੁੱਟ ਗਿਆ। ਟੁੱਟਿਆ, ਉਹਦੇ ਵਿੱਚੋਂ ਇੱਕ ਕੀੜਾ ਨਿਕਲਿਆ ਔਰ ਉਹ ਕੀੜਾ ਜਿਉਂਦਾ ਸੀ। ਜਿਹੜੇ ਗੁਰਸਿੱਖ ਸੀ ਉਹ ਦੇਖ ਕੇ ਹੈਰਾਨ, ਉਹਨਾਂ ਨੇ ਪੁੱਛਿਆ, ਕਹਿੰਦੇ ਤੁਸੀਂ ਕਿੰਨੇ ਟਾਈਮ ਤੇ ਇਸ ਤਵੇ ਤੇ ਰੋਟੀ ਬਣਾ ਰਹੇ ਹੋ? ਕਹਿੰਦੇ ਜੀ ਛੇ ਸੱਤ ਸਾਲ ਹੋ ਗਏ, ਮੇਰੇ ਪੇਕਿਆਂ ਤੋਂ ਇਹ ਤਵਾ ਆਇਆ ਸੀ ਤੇ ਕਹਿੰਦੇ ਤੇ ਰੋਟੀ ਬਹੁਤ ਸਵਾਦ ਬਣਦੀ ਹੈ ਤੇ ਸਾਡੇ ਦੋਨੋਂ ਟਾਈਮ ਇਸੇ ਤਵੇ ਤੇ ਰੋਟੀ ਬਣਦੀ ਸੀ ਚੁੱਲ੍ਹੇ ਦੇ ਉੱਤੇ ਪੂਰੇ ਪਰਿਵਾਰ ਦੀ। ਔਰ ਉਹ ਗੁਰਸਿੱਖ ਹੈਰਾਨ, ਕਹਿੰਦੇ ਵੀ ਛੇ ਸੱਤ ਸਾਲ ਤੋਂ ਇਹ ਤਵਾ ਅੱਗ ਦੇ ਉੱਤੇ ਤਪ ਰਿਹਾ ਦੋਨੋਂ ਟਾਈਮ, ਤੇ ਕਹਿੰਦੇ ਕੀੜਾ ਫਿਰ ਵੀ ਜਿਉਂਦਾ। ਫਿਰ ਉਹ guru sahib ji ਦੀ ਮਹਿਮਾ ਕਰਨ ਦੇ ਵਿੱਚ ਜੁਟ ਗਏ। ਕਹਿੰਦੇ ਦੇਖੋ ਗੁਰੂ ਸਾਹਿਬ ਜਿਹਨੂੰ ਬਚਾਉਣ ਤੇ ਆਉਣ, ਜਿਹਦੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨ, ਉਹਨੂੰ ਤਾਂ ਅੱਗ ਦੇ ਵਿੱਚ ਵੀ ਬਚਾ ਲੈਂਦੇ ਨੇ। ਕਹਿੰਦੇ ਦੇਖੋ ਕਿਵੇਂ ਇਹਨੂੰ ਇਹਦੇ ਮਤਲਬ ਕਿ ਤਵੇ ਦੇ ਅੰਦਰ ਇਹਨੂੰ ਖਾਣ ਲਈ ਵੀ ਦਿੰਦੇ ਸੀ। ਕਹਿੰਦੇ ਅਸੀਂ ਜਿਹੜੀਆਂ ਆਪਾਂ ਚਿੰਤਾਵਾਂ ਕਰਦੇ ਹਾਂ ਵੀ ਅਸੀਂ ਕੰਮ ਤਾਂ ਕਰ ਰਹੇ ਹਾਂ, ਪਤਾ ਨਹੀਂ ਇਹ ਕੰਮ ਸਿਰੇ ਚੜੂਗਾ ਕਿ ਨਹੀਂ ਚੜੂਗਾ, ਸਾਡੀ ਰੋਜੀ ਰੋਟੀ ਦਾ ਕੀ ਹੋਊਗਾ। ਕਹਿੰਦੇ ਆਪਾਂ ਬਹੁਤ ਸਾਰੀਆਂ ਚਿੰਤਾਵਾਂ ਕਰਦੇ ਹਾਂ ਤੇ ਕਹਿੰਦੇ ਅਸੀਂ ਭੁੱਲ ਜਾਂਦੇ ਹਾਂ ਵੀ ਉਹ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦਾ, ਅਗਰ ਉਹ ਚਾਹੇ ਤਾਂ ਪੱਥਰਾਂ ਦੇ ਅੰਦਰ ਤੱਕ ਰੋਟੀ ਪਹੁੰਚਾ ਸਕਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਕਿਰਤ ਨਹੀਂ ਕਰਨੀ। guru sahib ji ਨੇ ਸਾਨੂੰ ਕਿਰਤ ਕਰਨ ਲਈ ਕਿਹਾ ਤੇ ਕਿਰਤ ਆਪਾਂ ਕਰਨੀ ਹੈ, ਪਰ ਫਲ ਦੀ ਚਿੰਤਾ ਸਾਨੂੰ ਨਹੀਂ ਕਰਨੀ ਚਾਹੀਦੀ। ਤੇ ਮਾਤਾ ਜੀ ਕਹਿੰਦੇ ਇੱਕ ਗੱਲ ਮੈਂ ਹੋਰ ਮੈਂ ਦੱਸਾਂ ਹੁਣ ਤੁਹਾਨੂੰ। ਕਹਿੰਦੇ ਛੇ ਸੱਤ ਸਾਲ ਹੋ ਗਏ ਮੈਨੂੰ ਰੋਟੀ ਬਣਾਉਂਦੇ ਨੂੰ ਇਸ ਤਵੇ ਤੇ। ਕਹਿੰਦੇ ਨਾ ਇੱਕ ਸਾਈਡ ਤੋਂ ਇੰਨੀ ਜ਼ਿਆਦਾ ਰੋਟੀ ਜਿਹੜੀ ਕੱਚੀ ਰਹਿ ਜਾਂਦੀ ਸੀ। ਕਹਿੰਦੇ ਮੈਂ ਹੈਰਾਨ ਸੀ ਵੀ ਸਾਰਾ ਤਵਾ ਤਪ ਜਾਂਦਾ ਪਰ ਰੋਟੀ ਇੱਕ ਸਾਈਡ ਤੋਂ ਕੱਚੀ ਕਿਉਂ ਰਹਿ ਜਾਂਦੀ ਹੈ। ਕਹਿੰਦੇ ਹੁਣ ਸਮਝ ਆਉਂਦਾ ਵੀ ਇਹਦੇ ਵਿੱਚ ਕੱਚੀ ਉਹ ਤਾਂ ਰਹਿੰਦੀ ਸੀ ਕਿ ਜਿਸ ਥਾਂ ਤੇ ਕੀੜਾ ਸੀ ਉੱਥੋਂ ਤਵਾ ਹੀ ਨਹੀਂ ਸੀ ਤਪਦਾ। ਹੁਣ ਤੁਸੀਂ ਆਪ ਦੇਖੋ ਹੈਰਾਨੀ ਵਾਲੀ ਗੱਲ ਵੀ ਉਹਨਾਂ ਤਵਾ ਦਾ ਨਾ ਤਪਣਾ, ਜਿਹਨੂੰ ਪਰਮਾਤਮਾ ਰੱਖਣ ਤੇ ਆਉਂਦੇ ਆ ਨਾ, ਉਹਨੂੰ guru sahib ji ਹਰ ਹੀਲੇ ਰੱਖ ਲੈਂਦੇ ਨੇ, ਤੇ ਅਸੀਂ ਐਵੇਂ ਫਾਲਤੂ ਦੀਆਂ ਚਿੰਤਾਵਾਂ ਕਰਦੇ ਰਹਿੰਦੇ ਹਾਂ। ਹੁਣ ਇਸੇ ਨਾਲ ਸੰਬੰਧਿਤ ਇੱਕ ਸਾਖੀ, ਇਹਦੇ ਨਾਲ ਸਾਡੀਆਂ ਜਿਹੜੀਆਂ ਚਿੰਤਾਵਾਂ ਦੁੱਖ ਸਭ ਖਤਮ ਹੋ ਜਾਣਗੇ। ਇਹ ਸਾਖੀ ਸ਼ੇਅਰ ਕਰਨ ਦਾ ਕਾਰਨ ਕਿਉਂਕਿ ਨਾ ਕਈ ਵਾਰੀ ਕੀ ਹੁੰਦਾ, ਗੁਰੂ ਸਾਹਿਬ ਸਾਡਾ ਇਮਤਿਹਾਨ ਲੈਂਦੇ ਨੇ, ਗੁਰੂ ਸਾਹਿਬ ਸਾਥੋਂ ਬਹੁਤ ਸਾਰੀਆਂ ਚੀਜ਼ਾਂ ਲੈ ਲੈਂਦੇ ਨੇ ਵਾਪਸ, ਤੇ ਅਸੀਂ ਕੀ ਕਰਨ ਲੱਗ ਜਾਂਦੇ ਹਾਂ, ਅਸੀਂ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ, ਅਸੀਂ ਰੋਣੇ ਧੋਣੇ ਸ਼ੁਰੂ ਕਰ ਦਿੰਦੇ ਹਾਂ, ਜਾਂ ਕਈ ਵਾਰੀ ਅਸੀਂ ਤਾਂ ਗੁਰੂ ਸਾਹਿਬ ਨੂੰ ਛੱਡ ਕੇ ਬਾਬਿਆਂ ਦੇ ਚੱਕਰਾਂ 'ਚ, ਟੂਣੇ ਟੋਟਕਿਆਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ। ਪਰ ਅਸਲ ਦੇ ਵਿੱਚ ਜਦੋਂ ਸਾਡੇ ਕੋਲੋਂ ਚੀਜ਼ ਗੁਰੂ ਸਾਹਿਬ ਲੈਂਦੇ ਨੇ, ਉਹਦੇ ਪਿੱਛੇ ਵਜ੍ਹਾ ਕੀ ਹੁੰਦੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੇ ਜਿਹਦੇ ਨਾਲ ਸਾਡੀਆਂ ਚਿੰਤਾਵਾਂ ਤੇ ਦੁੱਖ ਸਭ ਖਤਮ ਹੋ ਜਾਣਗੇ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਉਸ ਵੇਲੇ ਇੱਕ ਪਰਿਵਾਰ ਸੀ, ਬਹੁਤ ਛੋਟਾ ਜਿਹਾ ਪਰਿਵਾਰ, ਪਤੀ ਪਤਨੀ ਤੇ ਉਹਨਾਂ ਦਾ ਇੱਕ ਬੇਟਾ। ਅਚਾਨਕ ਇੱਕ ਦਿਨ ਇਹੋ ਜਿਹਾ ਕਸ਼ਟ ਆਇਆ ਕਿ ਜਿਹੜਾ ਉਹਨਾਂ ਦੇ ਘਰ ਵਾਲਾ ਸੀ ਉਹਦੀ ਡੈਥ ਹੋ ਗਈ। ਡੈਥ ਹੋਈ ਜਿਹੜਾ ਚਲੋ ਉਹਨਾਂ ਦੀਆਂ ਸਾਰਾ ਭੋਗ ਵਗੈਰਾ ਸਾਰੀਆਂ ਰਸਮਾਂ ਹੋਈਆਂ। ਉਸ ਤੋਂ ਬਾਅਦ ਜਿਹੜਾ ਉਹ ਬੇਟਾ ਸੀ ਉਹ ਇੰਨਾ ਕੁ ਸਮਝਦਾਰ ਤਾਂ ਸੀਗਾ, ਹੈਗਾ ਉਹ ਛੋਟਾ ਸੀ ਪਰ ਇੰਨਾ ਕੁ ਸਮਝਦਾਰ ਸੀ, ਉਹਨੂੰ ਪਤਾ ਸੀ ਵੀ ਹੁਣ ਸਾਡੇ ਪਰਿਵਾਰ ਤੇ ਜਿਹੜਾ ਕਸ਼ਟ ਆਊਗਾ, ਕਿਉਂਕਿ ਕਮਾਉਣ ਵਾਲਾ ਮੇਰਾ ਪਿਓ ਸੀ ਤੇ ਹੁਣ ਉਹ ਨਹੀਂ ਰਹੇ ਤੇ ਹੁਣ ਸਾਨੂੰ ਹੀ ਕੁਝ ਨਾ ਕੁਝ ਜਿਹੜਾ ਸੋਚਣਾ ਪਵੇਗਾ। ਤੇ ਉਹ ਨਾ ਇੱਕ ਦਿਨ ਆਪਦੀ ਮਾਤਾ ਨੂੰ ਪੁੱਛਣ ਲੱਗਿਆ, ਕਹਿੰਦਾ ਮਾਤਾ ਜੀ ਵੀ ਪਿਤਾ ਜੀ ਦੀ ਤਾਂ ਹੁਣ ਡੈਥ ਹੋ ਗਈ ਆ, ਵੀ ਹੁਣ ਆਪਣੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਤੇ ਹੁਣ ਆਪਾਂ ਰੋਟੀ ਕਿਵੇਂ ਖਾਵਾਂਗੇ?
ਤੇ ਉਹ ਮਾਤਾ ਜੀ ਕਹਿੰਦੇ ਕਿ ਤੂੰ ਚਿੰਤਾ ਨਾ ਕਰ, ਆਪਾਂ ਦੋਨੋਂ ਜਾਣੇ ਮਿਲ ਕੇ ਕੁਝ ਨਾ ਕੁਝ ਕਰ ਲਾਂਗੇ। ਤਾਂ ਚਲੋ ਜੀ, ਮਾਤਾ ਜੀ ਨੇ ਅਗਲੇ ਦਿਨ ਕੀ ਕੀਤਾ, ਉਹਨਾਂ ਨੇ ਉੱਠੇ ਸਵੇਰੇ ਅੰਮ੍ਰਿਤ ਵੇਲੇ, guru sahib ji ਨੂੰ ਧਿਆਇਆ, ਤੇ ਆ ਕੇ ਉਸ ਤੋਂ ਬਾਅਦ ਨਾ ਆਪਣੇ ਇੱਧਰ ਬੱਕਲੀਆਂ ਕਹਿ ਦਿੰਦੇ ਨੇ ਛੋਲਿਆਂ ਦੀਆਂ। ਅੱਜ ਦੇ ਟਾਈਮ ਤਾਂ ਲੋਕ ਬਹੁਤ ਘੱਟ ਬਣਾਉਂਦੇ ਨੇ, ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੀਆਂ ਬੱਕਲੀਆਂ ਬਣਦੀਆਂ ਸੀ ਛੋਲਿਆਂ ਦੀਆਂ, ਕਾਲੇ ਛੋਲਿਆਂ ਦੀਆਂ, ਤੇ ਅੰਮ੍ਰਿਤਸਰ ਇਲਾਕੇ ਕੰਨ ਉਹਨੂੰ ਘੁੰਗਣੀਆਂ ਕਹਿੰਦੇ ਨੇ। ਤੇ ਉਹਨਾਂ ਨੇ ਉਹ ਬਣਾਈਆਂ, ਬਣਾ ਕੇ ਆਪਣੇ ਬੇਟੇ ਨੂੰ ਇੱਕ ਛਾਬੇ 'ਚ ਪਾ ਕੇ ਦਿੱਤੀਆਂ। ਛਾਬਾ ਵੀ ਆਪਾਂ ਨੂੰ ਪਤਾ ਹੋਣਾ, ਤੇ ਆਪਣੇ ਸੱਭਿਆਚਾਰ ਦੇ ਵਿੱਚ ਅੱਜ ਟਾਈਮ ਅੱਜ ਕੱਲ੍ਹ ਤਾਂ ਆਪਾਂ ਡੱਬੇ ਨੇ, ਤੇ ਪਹਿਲਾਂ ਛਾਬੇ ਹੁੰਦੇ ਸੀ ਰੋਟੀਆਂ ਰੱਖਣ ਲਈ। ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਜ਼ਰੂਰ ਪਤਾ ਹੋਣਾ, ਸ਼ਾਇਦ ਅੱਜ ਕੱਲ੍ਹ ਵੀ ਬਹੁਤ ਸਾਰੇ ਘਰਾਂ ਵਿੱਚ ਛਾਬਿਆਂ ਦਾ ਇਸਤੇਮਾਲ ਹੁੰਦਾ ਹੈ, ਜਿਹੜੇ ਵੱਡੇ ਪਰਿਵਾਰ ਨੇ। ਤਾਂ ਉਹਨਾਂ ਨੇ ਛਾਬੇ ਦੇ ਵਿੱਚ ਪਾ ਕੇ ਦਿੱਤੀਆਂ, ਨਾਲ ਇੱਕ ਬੋਰੀ ਫੜਾਤੀ, ਕਹਿੰਦੇ ਲੈ ਪੁੱਤ ਇਹਨਾਂ ਨੂੰ ਵੇਚ ਆ। ਕਹਿੰਦਾ ਮਾਤਾ ਜੀ ਕਿੱਥੇ ਜਾਵਾਂ ਇਹਨਾਂ ਨੂੰ ਵੇਚਣ? ਕਹਿੰਦੇ ਇਸ ਉਸ ਥਾਂ ਤੇ ਚਲੇ ਜਾਈਂ ਜਿੱਥੇ ਕਾਫੀ ਭੀੜ ਜਿਹੀ ਹੋਵੇ। ਉਹ ਅੰਮ੍ਰਿਤਸਰ ਦੇ ਵਿੱਚ ਹੀ ਰਹਿੰਦੇ ਸੀ, ਤਾਂ ਉਹ ਬੱਚੇ ਦੇ ਦਿਮਾਗ 'ਚ ਆਇਆ ਵੀ ਦਰਬਾਰ ਸਾਹਿਬ ਜਾਂਦਾ, ਉੱਥੇ ਬਹੁਤ ਸਾਰੀ ਭੀੜ ਹੁੰਦੀ ਹੈ। ਚਲੋ ਉੱਥੇ ਚਲਿਆ ਗਿਆ ਜੀ, ਦਰਬਾਰ ਸਾਹਿਬ ਦੇ ਬਾਹਰ ਹੀ ਉਹ ਯਾਨੀ ਕਿ ਜਿਹੜਾ ਮੇਨ ਗੇਟ ਸੀ ਉਹ ਤੋਂ ਬਾਹਰ ਬੈਠ ਗਿਆ ਤੇ ਉੱਚੀ ਉੱਚੀ ਆਵਾਜ਼ਾਂ ਦੇਣ ਲੱਗਿਆ, ਘੁੰਗਣੀਆਂ ਲੈ ਲਓ ਘੁੰਗਣੀਆਂ। ਚਲੋ ਲੋਕ ਜਿਹੜੇ ਲੰਘਦੇ ਕਰਦੇ ਸੀ ਉਹਨਾਂ ਨੇ ਘੁੰਗਣੀਆਂ ਲੈਤੀਆਂ ਵੀ। ਚਲੋ ਆਥਣ ਤੱਕ ਉਹਨੇ ਸਾਰੀਆਂ ਘੁੰਗਣੀਆਂ ਵੇਚ ਲਈਆਂ। ਵੇਚਣੀਆਂ ਉਸ ਤੋਂ ਬਾਅਦ ਨਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੰਨੀਂ ਉਹਦੀ ਆਵਾਜ਼ ਪਈ। guru sahib ji ਆਵਾਜ਼ ਸੁਣ ਕੇ ਉਹਦੇ ਕੋਲ ਆਏ, ਕਹਿੰਦੇ ਕੀ ਕਰ ਰਿਹਾ ਹੈ, ਘੁੰਗਣੀਆਂ ਵੇਚ ਰਿਹਾ ਹੈ? ਕਹਿੰਦਾ ਹਾਂਜੀ ਵੇਚ ਰਿਹਾ, ਤੇ ਬਸ ਸਾਰੀਆਂ ਵਿਕ ਗਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਮਹਾਰਾਜ ਜੀ ਕਹਿੰਦੇ ਕਮਾਈ ਹੋਈ? ਤੇ ਕਹਿੰਦੇ ਹਾਂ ਹਾਂਜੀ ਹੋਈ। ਤੇ ਗੁਰੂ ਸਾਹਿਬ ਨਾ ਬਹੁਤ ਭਾਵੁਕ ਹੋ ਗਏ ਉਸ ਦੌਰਾਨ। ਕਿਉਂ? ਕਿਉਂਕਿ guru sahib ji ਜਦੋਂ ਆਪ ਛੋਟੇ ਸੀ ਤਾਂ ਉਹਨਾਂ ਨੇ ਆਪ ਵੀ ਘੁੰਗਣੀਆਂ ਵੇਚੀਆਂ ਸੀਗੀਆਂ, ਤਾਂ ਉਹਨਾਂ ਨੂੰ ਆਪਣਾ ਸਮਾਂ ਯਾਦ ਆ ਗਿਆ ਕਿ ਮੈਨੂੰ ਵੀ ਮਜਬੂਰੀ ਦੇ ਵਿੱਚ ਜਿਹੜਾ ਹੈਗਾ ਘੁੰਗਣੀਆਂ ਵੇਚਣੀਆਂ ਪਈਆਂ ਸੀ, ਇਹਦੀ ਵੀ ਕੋਈ ਮਜਬੂਰੀ ਹੈ ਜਿਹਦਾ ਕਰਕੇ ਇਹਨੂੰ ਇਹ ਕੰਮ ਕਰਨਾ ਪੈ ਰਿਹਾ, ਕਿਉਂਕਿ ਇਹਦਾ ਜਿਹੜਾ ਜੀਵਨ ਹੈ ਪੜ੍ਹਨ ਲਿਖਣ ਦਾ ਤੇ ਖੇਡਣ ਦਾ, ਪਰ ਕਿੱਥੇ ਵਿਚਾਰਾ ਘਰ ਦੀ ਜ਼ਿੰਮੇਵਾਰੀ ਨਿਭਾ ਰਿਹਾ। ਮਹਾਰਾਜ ਜੀ ਕਹਿੰਦੇ ਕਿੰਨਾ ਕੁ ਕਮਾਈ ਕਰੀ ਫਿਰ? ਤਾਂ ਉਹਨੇ ਬੋਰੀ ਦੇ ਥੱਲੇ ਉਹ ਸਾਰੀ ਮਾਇਆ ਰੱਖੀ ਸੀ, ਉਹਨੇ ਕੱਢ ਕੇ ਗੁਰੂ ਸਾਹਿਬ ਦੇ ਅੱਗੇ ਕੀਤੀ, ਕਹਿੰਦਾ ਜੀ ਆਹ ਕਮਾਈ ਕੀਤੀ ਆ। ਔਰ ਬੱਚੇ ਨੂੰ ਪਤਾ ਸੀ ਵੀ ਗੁਰੂ ਸਾਹਿਬ ਨੇ, ਔਰ ਉਹ ਬੱਚਾ ਇਹ ਵੀ ਸੋਚ ਰਿਹਾ ਸੀ ਵੀ ਜਿਹਦੇ ਦਰਸ਼ਨ ਲਈ ਵੱਡੇ ਵੱਡੇ ਲੋਕ ਤਰਸਦੇ ਨੇ, ਉਹ ਗੁਰੂ ਸਾਹਿਬ ਮੇਰੇ ਕੋਲੇ ਆਪ ਚੱਲ ਕੇ ਆਏ ਨੇ। ਤਾਂ ਮਹਾਰਾਜ ਜੀ ਕਹਿੰਦੇ ਫਿਰ ਇਹ ਐਦਾਂ ਕਰ ਵੀ ਜਿਹੜੀ ਇਹ ਮਾਇਆ ਨਾ ਸਾਰੀ ਮੈਨੂੰ ਦੇ ਦੇ। ਤਾਂ ਬੱਚੇ ਨੇ ਬੜੇ ਖੁਸ਼ੀ ਹੋ ਕੇ ਕਹਿੰਦਾ ਹਾਂਜੀ ਲੈ ਜਾਓ। ਦੇਖੋ ਉਸ ਬੱਚੇ ਨੇ ਕੋਈ ਵੀ ਸਵਾਲ ਨਹੀਂ ਕੀਤਾ। ਅੱਜ ਦੇ ਟਾਈਮ ਦੇ ਵਿੱਚ ਜਦੋਂ ਆਪਣੇ ਕੋਲੋਂ ਕੋਈ ਚੀਜ਼ ਜਾਂਦੀ ਹੈ ਨਾ, ਤਾਂ ਆਪਾਂ ਬਹੁਤ ਸਾਰੇ ਸਵਾਲ ਕਰਦੇ ਹਾਂ ਗੁਰੂ ਸਾਹਿਬ ਨੂੰ, ਪਰਮਾਤਮਾ ਸਾਡੇ ਨਾਲ ਹੀ ਏਦਾਂ ਕਿਉਂ ਕੀਤਾ, ਸਾਡੇ ਤੇ ਦੁੱਖ ਕਿਉਂ ਪਾਇਆ। ਲੇਕਿਨ ਅਸਲ ਦੇ ਵਿੱਚ ਗੁਰੂ ਦੀ ਮਹਿਮਾ ਨੂੰ ਗੁਰੂ ਜਾਣਦੇ ਆ, ਆਪਾਂ ਨਹੀਂ ਭੇਦ ਪਾ ਸਕਦੇ ਇਹਨਾਂ ਚੀਜ਼ਾਂ ਦਾ। ਤਾਂ ਜਦੋਂ ਮਤਲਬ ਕਿ ਉਹ ਬੱਚੇ ਨੇ ਸਾਰਾ ਪੈਸਾ ਜਿਹੜੀ ਮਾਇਆ ਸੀ ਉਹਨਾਂ ਨੂੰ ਦੇ ਦਿੱਤੀ ਤੇ ਘਰ ਵਾਪਸ ਆਇਆ, ਤੇ ਮਾਤਾ ਕਹਿੰਦੀ ਵੀ ਵੇਚ ਆਇਆ? ਕਹਿੰਦਾ ਹਾਂਜੀ ਵੇਚ ਆਇਆ।
ਮਾਤਾ ਕਹਿੰਦੀ ਪੈਸੇ? ਕਹਿੰਦੇ ਪੈਸੇ ਤਾਂ ਨਾ ਗੁਰੂ ਸਾਹਿਬ ਆਏ ਸੀ ਤੇ ਉਹਨਾਂ ਨੇ ਮੈਨੂੰ ਪੁੱਛਿਆ ਤੇ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਮਾਇਆ ਮੈਨੂੰ ਦੇ ਦੇ ਤੇ ਮੈਂ ਉਹਨਾਂ ਨੂੰ ਦੇ ਆਇਆ। ਮਾਂ ਬਹੁਤ ਖੁਸ਼ ਹੋਈ, ਕਹਿੰਦੀ ਬਹੁਤ ਵਧੀਆ ਕੀਤਾ ਪੁੱਤ, ਕਿਉਂਕਿ ਮਾਤਾ ਜਿਹੜੀ ਸੀਗੀ ਉਹ ਗੁਰੂ ਦੀ ਮਹਿਮਾ ਨੂੰ ਜਾਣਦੀ ਸੀ। ਤੇ ਕਹਿੰਦੀ ਬਹੁਤ ਵਧੀਆ ਕੀਤਾ ਪੁੱਤ, ਕਦੇ ਵੀ ਗੁਰੂ ਸਾਹਿਬ ਕੁਝ ਵੀ ਮੰਗਣ ਮਨਾ ਨਹੀਂ ਕਰਨਾ, ਬਸ ਦੇ ਦੇ, ਸਵਾਲ ਨਹੀਂ ਕਰਨਾ ਕਦੇ ਵੀ, ਦਿਮਾਗ ਦੇ ਵਿੱਚ ਵੀ ਸਵਾਲ ਨਹੀਂ ਲੈ ਕੇ ਆਉਣੇ। ਤਾਂ ਮਾਤਾ ਨੇ ਘਰ ਦੇ ਵਿੱਚ ਗੁੜ ਪਿਆ ਸੀ, ਗੁੜ ਦਿੱਤਾ ਉਹਨੂੰ ਖਾਣ ਲਈ, ਪੀਣ ਪਾਣੀ ਵਗੈਰਾ ਪੀ ਕੇ ਪੈ ਗਏ। ਚਲੋ ਜੀ ਰਾਤ ਲੰਘੀ, ਅਗਲੇ ਦਿਨ ਉਹਨਾਂ ਛੋਲਿਆਂ ਚੋਂ ਕੁਝ ਛੋਲੇ ਹੋਰ ਬਚੇ ਹੋਏ ਸੀ, ਉਹਨੇ ਮਾਤਾ ਨੇ ਉਹਦੇ ਵਿੱਚੋਂ ਥੋੜੇ ਛੋਲੇ ਬਚਾ ਲਏ, ਕੁਝ ਛੋਲਿਆਂ ਦੀ ਫੇਰ ਦੁਬਾਰਾ ਘੁੰਗਣੀਆਂ ਬਣਾ ਕੇ ਬੱਚੇ ਨੂੰ ਦਿੱਤੀਆਂ, ਫੇਰ ਕਿਹਾ ਵੀ ਚੱਲ ਤੂੰ ਅੱਜ ਫੇਰ ਜਾ। ਉਹ ਬੱਚਾ ਫੇਰ ਉਸੇ ਜਗ੍ਹਾ ਤੇ ਗਿਆ। ਗੁਰੂ ਗੁਰੂ ਮਹਾਰਾਜ ਜੀ ਫੇਰ ਉਸੇ ਜਗ੍ਹਾ ਤੇ ਆਏ ਆਥਣ ਦੇ ਵੇਲੇ, ਕਹਿੰਦੇ ਵੇਚ ਲੀਆਂ ਘੁੰਗਣੀਆਂ? ਕਹਿੰਦਾ ਹਾਂਜੀ ਵੇਚ ਲੀਆਂ। ਮਹਾਰਾਜ ਕਹਿੰਦੇ ਕਿੰਨੀ ਕੁ ਮਾਇਆ ਇਕੱਠੀ ਹੋਈ? ਤਾਂ ਉਹਨੇ ਫੇਰ ਦਿਖਾਈ। ਗੁਰੂ ਸਾਹਿਬ ਕਹਿੰਦੇ ਐਦਾਂ ਕਰ, ਅੱਜ ਫੇਰ ਮੈਨੂੰ ਦੇ ਦੇ। ਹੁਣ ਤੁਸੀਂ ਦੇਖੋ ਵੀ ਗੁਰੂ ਸਾਹਿਬ ਉਹਦੀ ਪ੍ਰੀਖਿਆ ਲੈ ਰਹੇ ਸੀ। ਕਈ ਵਾਰੀ ਕੀ ਹੁੰਦਾ, ਜਦੋਂ ਕਿਸੇ ਕੰਮ ਦੇ ਵਿੱਚ ਸਾਨੂੰ ਘਾਟਾ ਘਾਟਾ ਘਾਟਾ, ਦੇਖੋ ਗੁਰੂ ਮਹਾਰਾਜ ਜੀ ਦੇਣ ਵਾਲੇ ਆ ਸਾਨੂੰ ਤੇ ਮਹਾਰਾਜ ਜੀ ਸਾਥੋਂ ਵਾਪਸ ਲੈਣ ਵਾਲੇ ਨੇ। ਕਈ ਵਾਰੀ ਉਹ ਵਾਪਸ ਤਾਂ ਲੈਂਦੇ ਨੇ ਕਿ ਸਾਡਾ ਇਮਤਿਹਾਨ ਲੈਂਦੇ ਨੇ ਉਸ ਸਮੇਂ ਕਿ ਮੇਰੇ ਤੇ ਯਕੀਨ ਹੈਗਾ ਕਿ ਇਹ ਭੁੱਲਿਆ ਭਟਕਿਆ ਕਿਸੇ ਹੋਰ ਰਾਹਾਂ ਤੇ ਤੁਰ ਪੈਂਦਾ। ਤੇ ਕਈ ਵਾਰੀ ਆਪਾਂ ਇਹੀ ਗਲਤੀ ਕਰਦੇ ਹਾਂ, ਜਦੋਂ ਸਾਡੇ ਕੰਮਾਂ ਦੇ ਵਿੱਚ ਨੁਕਸਾਨ ਹੁੰਦਾ ਨਾ, ਫਿਰ ਆਪਾਂ ਨੂੰ ਕੋਈ ਕਈ ਵਾਰੀ ਕੋਈ ਕਹਿ ਦਿੰਦਾ ਤੁਹਾਡੇ ਤੇ ਕਿਸੇ ਨੇ ਕੁਝ ਕੀਤਾ ਕਰਾਇਆ ਨਾ ਹੋਵੇ, ਜਿਹੜਾ ਤੁਹਾਡਾ ਕੰਮ ਚੱਲਦਾ ਚੱਲਦਾ ਪਿੱਛੇ ਨੂੰ ਆ ਗਿਆ, ਤੁਸੀਂ ਫਲਾਨੇ ਬਾਬੇ ਕੋਲੇ ਜਾਓ, ਫਲਾਨੇ ਕੋਲੇ ਜਾਓ। ਤੇ ਆਪਾਂ ਅਕਸਰ ਇਹੀ ਗਲਤੀ ਕਰਦੇ ਹਾਂ। ਤਾਂ ਉਦੋਂ ਆਪਾਂ ਨੂੰ ਕਿਸੇ ਬਾਬੇ ਦੀ ਲੋੜ ਨਹੀਂ ਹੁੰਦੀ, ਉਦੋਂ ਬਲਕਿ ਸਾਨੂੰ ਹੋਰ ਵੀ ਜ਼ਿਆਦਾ guru sahib ji ਤੇ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਚਲੋ ਜੀ ਇਦਾਂ ਕਰਦੇ ਕਰਾਉਂਦੇ ਮਤਲਬ ਕਿ ਤੀਸਰਾ ਦਿਨ ਆ ਗਿਆ। ਤੀਸਰੇ ਦਿਨ ਵੀ ਜਿਹੜੇ ਥੋੜੇ ਜਿਹੇ ਛੋਲੇ ਬਚੇ ਸੀ ਤੇ ਮਾਤਾ ਨੇ ਉਹ ਬਣਾ ਕੇ ਫਿਰ ਫੜਾ ਤੇ ਉਹਨੂੰ ਵੀ ਜਾ ਅੱਜ ਫਿਰ ਜਾ। ਤੇ ਤੀਜੇ ਦਿਨ ਬੱਚੇ ਨੇ ਦੋ ਉਹ ਛੋਲੇ ਜਿਹੜੇ ਘੁੰਗਣੀਆਂ ਸੀ ਵੇਚੇ। ਵੇਚਣ ਤੋਂ ਬਾਅਦ ਉਦਣ ਨਾ guru sahib ji ਆਪ ਨਹੀਂ ਆਏ। ਉਹਨੇ ਸੋਚਿਆ ਵੀ ਅੱਜ ਤਾਂ ਮਹਾਰਾਜ ਜੀ ਆਏ ਨਹੀਂ, ਬੱਚੇ ਨੇ ਸੋਚਿਆ, ਤਾਂ ਉਹਨੇ ਮਾਇਆ ਚੱਕੀ ਤੇ ਉਹ ਭੱਜ ਲਿਆ ਗੁਰੂ ਸਾਹਿਬ ਕੰਨੀ ਨੂੰ, ਲੋਕਾਂ ਦੀ ਭੀੜ ਨੂੰ ਚੀਰਦਾ ਹੋਇਆ, ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਿਓ, ਮੈਨੂੰ ਗੁਰੂ ਸਾਹਿਬ ਦਰਸ਼ਨ ਕਰਨ ਦਿਓ। ਕਰਦਾ ਕਰਦਾ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਗਿਆ। guru sahib ji ਨੇ ਉਹਦੇ ਵੱਲ ਤੱਕਿਆ ਤੇ ਕਿਹਾ, ਹਾਂ ਬੱਚੇ ਤੂੰ ਵੀ ਇੱਥੇ ਕੀ ਕਰਨ ਆਇਆ? ਕਹਿੰਦਾ ਗੁਰੂ ਜੀ ਤੁਸੀਂ ਅੱਜ ਮਹਾਰਾਜ ਜੀ ਆਏ ਨਹੀਂ ਮਾਇਆ ਲੈਣ, ਤੇ ਫਿਰ ਮੈਂ ਆਪ ਆ ਗਿਆ। ਮਹਾਰਾਜ ਜੀ ਮੁਸਕਰਾ ਕੇ ਬੋਲੇ, ਕਹਿੰਦੇ ਅੱਛਾ ਲਿਆ ਦਿਖਾ ਕਿੰਨੀ ਕੁ ਮਾਇਆ ਇਕੱਠੀ ਹੋਈ ਆ। ਕਹਿੰਦੇ ਜੀ ਇੰਨੀ ਮਾਇਆ ਇਕੱਠੀ ਹੋਈ ਆ। ਮਹਾਰਾਜ ਜੀ ਕਹਿੰਦੇ ਪਰਸੋਂ ਜ਼ਿਆਦਾ ਸੀ, ਕੱਲ ਉਦੋਂ ਘੱਟ ਸੀ, ਅੱਜ ਉਦੋਂ ਵੀ ਘੱਟ ਹੈ, ਕੀ ਗੱਲ? ਕਹਿੰਦਾ ਮਹਾਰਾਜ ਜੀ ਮੈਂ ਤਾਂ ਬਹੁਤ ਗਰੀਬ ਜਿਹਾ ਗਾ। ਕਹਿੰਦਾ ਪਰਸੋਂ ਘੁੰਗਣੀਆਂ ਜ਼ਿਆਦਾ ਸੀ, ਕੱਲ ਉਦੋਂ ਘੱਟ ਸੀ, ਅੱਜ ਉਦੋਂ ਘੱਟ ਸੀ, ਤਾਂ ਕਰਕੇ ਅੱਜ ਮਾਇਆ ਘੱਟ ਹੈ। ਤਾਂ ਮਹਾਰਾਜ ਜੀ ਕਹਿੰਦੇ ਅੱਛਾ। ਮਹਾਰਾਜ ਕਹਿੰਦੇ ਮੈਂ ਤਾਂ ਤੇਰਾ ਨਾਮ ਵੀ ਨਹੀਂ ਪੁੱਛਿਆ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਸੋਮਾ। ਮਹਾਰਾਜ ਜੀ ਕਹਿੰਦੇ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ, ਯਾਨੀ ਤਿੰਨ ਬਚਨ guru sahib ji ਨੇ ਕੀਤੇ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਤੇ ਬੇਪਰਵਾਹ। ਉਹ ਬੱਚਾ ਜਦੋਂ ਘਰੇ ਆਇਆ।
ਮਾਤਾ ਨੇ ਪੁੱਛਿਆ, ਅੱਜ ਵੀ ਮਾਇਆ ਨਹੀਂ ਲੈ ਕੇ ਆਇਆ? ਕਹਿੰਦਾ, ਨਹੀਂ ਮਾਤਾ ਜੀ, ਅੱਜ ਕਹਿੰਦਾ ਗੁਰੂ ਸਾਹਿਬ ਆਏ ਨਹੀਂ ਸੀ, ਅੱਜ ਮੈਂ ਗੁਰੂ ਸਾਹਿਬ ਕੋਲ ਚਲਿਆ ਗਿਆ। ਤੇ ਕਹਿੰਦਾ ਮਹਾਰਾਜ ਜੀ ਨੇ ਨਾ ਵਚਨ ਕੀਤੇ ਨੇ ਤਿੰਨ। ਤਾਂ ਮਾਤਾ ਨੇ ਪੁੱਛਿਆ, ਕੀ ਵਚਨ ਕੀਤੇ ਨੇ? ਕਹਿੰਦਾ ਮਹਾਰਾਜ ਜੀ ਨੇ ਕਿਹਾ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਮਾਤਾ ਜੀ ਕਹਿੰਦੇ, ਬਸ ਅਗਰ guru sahib ji ਨੇ ਵਚਨ ਕਰਤੇ ਸਭ ਕੁਝ ਸੱਚ ਹੋਵੇਗਾ, ਤਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ। ਉਹ ਘੁੰਗਣੀਆਂ ਵੇਚ ਕੇ ਉਸ ਬੱਚੇ ਨੇ ਇੱਕ ਦੁਕਾਨ ਬਣਾਈ, ਫਿਰ ਦੋ ਬਣੀਆਂ, ਤਿੰਨ ਬਣੀਆਂ, ਚਾਰ ਬਣੀਆਂ, ਕਰਦੇ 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 ਪੂਰੇ ਅੰਮ੍ਰਿਤਸਰ ਦਾ ਵਿੱਚ ਉਹਦੇ ਜਾਨੀ ਕਿ ਨਾਮ ਚੱਲਣਾ ਸ਼ੁਰੂ ਹੋ ਗਿਆ। ਉਹ ਸ਼ਾਹਾਂ ਦਾ ਸ਼ਾਹ ਬਣ ਗਿਆ। ਜਾਣੀ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਅਮੀਰ ਲੋਕ ਸੀ, ਉਹਨਾਂ ਸਭ ਤੋਂ ਵੱਧ ਅਮੀਰ ਬਣ ਗਿਆ, ਜਾਣੀ ਸ਼ਾਹਾਂ ਦਾ ਸ਼ਾਹ ਬਣ ਗਿਆ। ਤੇ ਦੇਖੋ, ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕਸ਼ਟ ਆਉਂਦੇ ਆ ਨਾ, ਤੇ ਆਪਾਂ ਹਮੇਸ਼ਾ ਦੁਵਿਧਾ 'ਚ ਪੈ ਜਾਂਦੇ ਆ, ਸ਼ੰਕਾ ਕਰਨ ਲੱਗ ਜਾਂਦੇ ਆ, ਗੁਰੂ ਸਾਹਿਬ ਨੂੰ ਸਵਾਲ ਕਰਨ ਲੱਗ ਜਾਂਦੇ ਆ। ਪਰ ਉਸ ਬੱਚੇ ਨੇ ਕੋਈ ਵੀ ਸਵਾਲ ਨਹੀਂ ਕੀਤਾ ਵੀ guru sahib ji, ਸਾਡੇ ਕੋਲ ਤਾਂ ਖਾਣ ਪੀਣ ਨੂੰ ਕੁਝ ਨਹੀਂ, ਜੇ ਅਸੀਂ ਤੁਹਾਨੂੰ ਦੇ ਜਾਵਾਂਗੇ ਤਾਂ ਅਸੀਂ ਕੀ ਖਾਵਾਂਗੇ। ਦੇਖੋ, ਦੇਣ ਵਾਲਾ ਉਹ ਆਪ ਹੈ, ਲੇਕਿਨ ਕਈ ਵਾਰੀ ਉਹ ਔਖੀ ਘੜੀ ਸਾਡੇ ਤੇ ਤਾਂ ਲੈ ਕੇ ਆਉਂਦੇ ਨੇ ਵੀ ਸਾਡਾ ਉਹ ਇਮਤਿਹਾਨ ਲੈਂਦੇ ਨੇ। ਤੇ ਜਿਵੇਂ ਇੱਕ ਉਦਾਹਰਣ ਮੈਂ ਤੁਹਾਨੂੰ ਦਿੱਤੀ ਸੀ ਵੀ ਦੇਖੋ ਕਿਵੇਂ ਪੱਥਰ ਦੇ ਅੰਦਰ ਵੀ ਉਹਨਾਂ ਨੇ ਉਸ ਕੀੜੇ ਦੀ ਰੱਖਿਆ ਕੀਤੀ, ਨਾ ਸਿਰਫ ਰੱਖਿਆ ਕੀਤੀ ਬਲਕਿ ਖਾਣ ਨੂੰ ਵੀ ਉਸਨੂੰ ਦਿੱਤਾ। ਸੋ ਜੇ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਸਮਝ ਲਈਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਚਿੰਤਾਵਾਂ ਤੇ ਦੁੱਖ ਖਤਮ ਹੋ ਜਾਣਗੇ। ਜਦੋਂ ਮੇਰੇ ਤੇ ਵੀ ਦੁੱਖ ਪਿਆ, ਕਸ਼ਟ ਪਿਆ, ਸਾਡੇ ਵੀ ਬਹੁਤ ਕਾਫੀ ਹਾਲਾਤ ਜਿਹੜੇ ਖਰਾਬ ਹੋ ਗਏ ਸੀ। ਘਰ ਦੇ ਵਿੱਚ ਖਾਣ ਪੀਣ ਦੀ ਰੋਟੀ ਤੱਕ ਦਾ ਜਿਹੜਾ ਹੈਗਾ, ਆਪਾਂ ਕਹਿੰਦੇ ਨਾ ਜਿਵੇਂ ਕਹਾਵਤ ਹੁੰਦੀ ਖਾਣ ਪੀਣ ਦੇ ਲਾਲੇ ਪੈ ਜਾਣਾ, ਤਾਂ ਉੱਦਾਂ ਦੇ ਕਸ਼ਟ ਆ ਗਏ ਸੀ ਜ਼ਿੰਦਗੀ ਦੇ ਵਿੱਚ। ਪਰ ਉਦੋਂ guru sahib ji ਤਾਂ ਸਭ ਕੁਝ ਦੇਖ ਰਹੇ ਸੀ, ਪਰ ਪਰਮਾਤਮਾ ਦੀ ਬਾਣੀ ਨੇ, ਸਿਮਰਨ ਨੇ ਸਾਡੇ ਉਹ ਦੁੱਖ ਸਾਰੇ ਕੱਟ ਦਿੱਤੇ। ਜਿਸ ਦਿਨ ਮੈਂ ਸਾਖੀ ਪੜ੍ਹੀ ਸੀ ਨਾ, ਉਸ ਦਿਨ ਮੈਨੂੰ ਵੀ ਸਮਝ ਆ ਗਿਆ ਸੀ ਕਿ ਮੈਂ ਐਵੇਂ ਫਾਲਤੂ ਦੀਆਂ ਚਿੰਤਾਵਾਂ ਤੇ ਐਵੇਂ ਫਾਲਤੂ ਦੇ ਦੁੱਖ ਜਿਹੜੇ ਆਪਦੀ ਜ਼ਿੰਦਗੀ ਨੂੰ ਲਾਏ ਹੋਏ ਆ, ਮੈਂ ਯਕੀਨ ਰੱਖਾਂ guru sahib ji ਤੇ। ਤੇ ਮੈਂ ਆਪਣੇ ਬੱਚਿਆਂ ਨੂੰ ਵੀ ਆਪਾਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ, ਤੇ ਤਾਂ ਕਿ ਉਹ ਵੀ ਇਹਨਾਂ ਨੇਕ ਰਸਤਿਆਂ ਤੇ ਚੱਲ ਸਕਣ ਤੇ ਇੱਕ ਨੇਕ ਇਨਸਾਨ ਬਣ ਸਕਣ। ਜੇ ਆਪਾਂ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਦਿਖਾ ਲਈਏ ਤਾਂ ਜਿਹੜਾ ਇਹ ਆਉਣ ਜਿਹੜਾ ਸਮਾਜ ਆ ਨਾ, ਜਿਹੜਾ ਆਪਾਂ ਕਹਿੰਦੇ ਆ ਵੀ ਅੱਜ ਦੇ ਟਾਈਮ ਤੇ ਬਹੁਤ ਕਲਯੁੱਗ ਹੈ ਜੀ, ਕੋਈ ਕਿਸੇ ਦਾ ਨਹੀਂ, ਤਾਂ ਇਹ ਸਾਰਾ ਸਮਾਜ ਸੁਧਰ ਸਕਦਾ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।